We are proud of you. We are proud of you.
Diljit Dosanjh ਨਾਲ ਪਿਆਰ ਦੀ ਪਾਈ ਇਹ ਜੱਫੀ ਜ਼ਿੰਦਗੀ ਭਰ ਯਾਦ ਰਹਿਣ ਵਾਲਾ ਮੋਮੈਂਟ ਤਾਂ ਹੈ ਹੀ, ਪਰ ਇਹ ਅਹਿਸਾਸ ਹੈ ਕਿ ਪੰਜਾਬੀ ਆ ਗਏ ਓਏ। ਇਹ ਸਿਰਫ ਹੁਣ Diljit Dosanjh ਦਾ ਸਲੋਗਨ ਨਹੀਂ, ਪੂਰੀ ਦੁਨੀਆ 'ਚ ਜਿੱਥੇ-ਜਿੱਥੇ ਪੰਜਾਬੀ ਵਸਦੇ ਨੇ, ਉਹ ਭਾਵੇਂ ਲਹਿੰਦੇ ਦੇ ਵੱਲ ਹੋਣ, ਭਾਵੇਂ ਚੜ੍ਹਦੇ ਦੇ ਪੰਜਾਬੀ ਹੋਣ, ਦੁਨੀਆ ਦੇ ਹਰ ਕੋਨੇ 'ਚ ਵਸਣ ਵਾਲਾ ਪੰਜਾਬੀ ਇਸ ਗੱਲ ਤੇ ਮਾਣ ਮਹਿਸੂਸ ਕਰਦਾ ਹੈ ਕਿ ਅਸੀਂ ਪੰਜਾਬੀ ਹਾਂ। ਹਾਂ, ਕੁਝ ਐਸੇ ਨੇ ਜਿਹੜੇ ਕੁਝ ਸਾਲਾਂ ਤੋਂ ਆਪਣੀ ਮਾਂ ਬੋਲੀ ਤੋਂ ਮੁਨਕਰ ਹੋ ਗਏ ਨੇ, ਛੋਟਾ ਮਹਿਸੂਸ ਕਰਦੇ ਹੈ। ਕੁਝ ਐਲੀਟ ਜੇ ਲੋਕਾਂ ਨੂੰ ਲੱਗਦਾ ਹੈ ਕਿ ਸ਼ਾਇਦ ਸਾਡੇ ਬੱਚੇ ਜੇਕਰ ਅੰਗਰੇਜ਼ੀ, ਉਰਦੂ ਜਾਂ ਹਿੰਦੀ ਨਾ ਬੋਲਣਗੇ ਤੇ ਪੰਜਾਬੀ ਬੋਲਣਗੇ ਤਾਂ ਉਹ ਨੀਵੇਂ ਤੇ ਦੇਸੀ ਹੋਣਗੇ। ਪਰ ਕੱਲ੍ਹ ਜਦੋਂ Diljit Dosanjh ਦੇ ਕਨਸਰਟ ਤੇ ਚੰਡੀਗੜ੍ਹ ਆਪਦੇ ਆਲੇ ਦੁਆਲੇ ਉਹਨਾਂ ਐਲੀਟ ਲੋਕਾਂ 'ਚ ਖੜ੍ਹ ਕੇ ਦਿਲਜੀਤ ਦਾ ਮੈਂ ਸ਼ੋਅ ਦੇਖ ਰਿਹਾ ਸੀ ਤੇ ਲੋਕਾਂ ਦੀਆਂ ਗੱਲਾਂ ਸੁਣੀਆਂ ਤਾਂ ਬਹੁਤ ਖੁਸ਼ੀ ਹੋਈ, ਦਿਲੋਂ ਪਿਆਰ ਵੀ ਆਇਆ ਤੇ ਸ਼ਾਇਦ ਇਲੂਮਨਾਤੀ ਤੇ ਦਿਲੂਮਨਾਤੀ ਦੇ ਇਸ ਰੌਲੇ ਦੇ ਵਿੱਚ ਇੱਕ ਗੱਲ ਮਹਿਸੂਸ ਕੀਤੀ ਕਿ ਜੇ ਇਲੂਮਨਾਤੀ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਲਈ ਦਿਲਜੀਤ ਦੇ ਪਿੱਛੇ ਲੱਗੇ ਹੈ ਤਾਂ ਫਿਰ ਭਾਈ ਇਹਦੇ 'ਚ ਮਾੜਾ ਕੁਛ ਨਹੀਂ। ਇਸ ਖੁਸ਼ੀ ਦੇ ਨਾਲ ਅੱਜ ਕੁਛ ਦਿਲ ਦੀਆਂ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ। ਪੂਰੀ ਦੁਨੀਆ 'ਚ ਜਿਸ ਬੰਦੇ ਨੇ ਜਾ ਕੇ ਪੰਜਾਬ ਤੇ ਪੰਜਾਬੀਅਤ ਦੀ ਗੱਲ ਕੀਤੀ, ਜਦੋਂ ਉਹ ਆਪਣੇ ਹੀ ਘਰ ਆਇਆ ਤਾਂ ਉਸ ਨਾਲ ਵਤੀਰਾ ਕੈਸਾ ਹੋਇਆ। ਸ਼ੋਅ ਬੰਦ ਕਰਾਉਣ ਲਈ ਅੱਡੀ ਚੋਟੀ ਦਾ ਜ਼ੋਰ ਲੱਗਿਆ ਰਿਹਾ। ਅਫਸਰਾਂ ਤੋਂ ਲੈ ਕੇ ਕਈ ਪੋਲੀਟੀਸ਼ੀਅਨਸ ਤੱਕ ਨੇ ਇਹ ਕੋਸ਼ਿਸ਼ ਕੀਤੀ ਕਿ ਇਹ ਸ਼ੋਅ ਨਾ ਹੋਵੇ। ਹਾਈ ਕੋਰਟ ਤੱਕ ਗੱਲ ਪਹੁੰਚੀ, ਪਰ ਗਨੀਮਤ ਇਹ ਰਹੀ ਕਿ ਸਭ ਕੁਝ ਸੁੱਖੀ ਸਾਂਦੀ ਹੋਇਆ, ਦਿਲਜੀਤ ਦਾ ਸ਼ੋਅ ਵੀ ਤੇ ਉਹਨਾਂ ਬੰਦਿਆਂ ਨੂੰ ਮੂੰਹ ਤੋੜ ਜਵਾਬ ਵੀ। ਇਹ ਕਿੰਨੀ ਕਰਾਰੀ ਚਪੇੜ ਮਾਰੀ ਦਿਲਜੀਤ ਨੇ ਕਿ ਪੁਸ਼ਪਾ ਫਿਲਮ ਦੇ ਡਾਇਲੋਗ ਨੂੰ ਕੋਟ ਕਰਕੇ ਕਿਹਾ ਕਿ ਜੇ ਸਾਲਾ ਨਹੀਂ ਝੁਕੇਗਾ ਤਾਂ ਜੀਜੇ ਨੂੰ ਝੁਕਾ ਲਓਗੇ।
ਝੁਕੇਗਾ ਨਹੀਂ ਸਾਲਾ ਹੈ। ਓਕੇ ਓਕੇ ਅੱਛਾ, ਜੇ ਸਾਲਾ ਨਹੀਂ ਝੁਕੇਗਾ ਤਾਂ ਸਾਲਿਓ ਜੀਜਾ ਝੁਕ ਜਾਏਗਾ।
ਇਹ ਸਿਰਫ ਇੱਕ ਡਾਇਲੋਗ ਨਹੀਂ ਸੀ, ਇਹ ਉਹਨਾਂ ਨਿਰਾਸ਼ਾਵਾਦੀ ਪੰਜਾਬੀਆਂ ਨੂੰ ਇੱਕ ਸੁਨੇਹਾ ਸੀ ਕਿ ਜਦੋਂ ਕੋਈ ਆਪਣਾ ਭੈਣ ਭਰਾ ਉੱਚਾ ਉੱਠ ਕੇ ਦੁਨੀਆ ਦੇ ਵਿੱਚ ਚੜ੍ਹਤ ਕਮਾਉਂਦਾ ਤਾਂ ਉਦੋਂ ਲੱਤਾਂ ਨਹੀਂ ਖਿੱਚੀ ਦੀਆਂ ਮਿੱਠਿਓ, ਸਾਥ ਦੇਈਦਾ। ਇਹ ਹਰ ਦੌਰ ਦੇ ਵਿੱਚ ਹੁੰਦਾ ਆਇਆ ਕਿ ਸਾਨੂੰ ਆਪਣਿਆਂ ਨੇ ਹੀ ਮਾਰਿਆ, ਪੰਜਾਬੀ ਨੂੰ ਪੰਜਾਬੀ ਨੇ ਹੀ ਮਾਰਿਆ। ਇਹ ਗਿਲਾ ਬਾਹਰ ਵਸਦੇ ਨੌਜਵਾਨ ਸਟੂਡੈਂਟਾਂ ਨੂੰ ਪੁਰਾਣੇ ਵਸਦੇ ਪੰਜਾਬੀਆਂ ਤੇ ਰਹਿੰਦਾ। ਇਹ ਗਿਲਾ ਨਵੇਂ ਚੜ੍ਹ ਰਹੇ ਸਿੰਗਰਾਂ ਨੂੰ ਪੁਰਾਣੇ ਸਿੰਗਰਾਂ ਤੇ ਰਹਿੰਦਾ। ਇਹ ਗਿਲਾ ਨਵੇਂ ਆਰਟਿਸਟਾਂ ਨੂੰ ਚੋਟੀ ਦੇ ਆਰਟਿਸਟਾਂ ਤੇ ਰਹਿੰਦਾ ਹੈ, ਜਿਹੜਾ ਪਹਿਲਾਂ ਤੋਂ ਹੀ ਆਪਣਾ ਨਾਂ ਕਮਾ ਚੁੱਕੇ ਨੇ। ਕੁਝ ਇੱਕ ਮੇਰੇ ਵਰਗੇ ਪੱਤਰਕਾਰਾਂ ਤੇ ਕੰਟੈਂਟ ਕ੍ਰੀਏਟਰਸ ਨੂੰ ਵੀ ਦੁੱਖ ਲੱਗਦਾ ਹੈ ਜਦੋਂ ਆਲੇ ਦੁਆਲੇ ਤੁਹਾਡੀ ਫੀਲਡ ਦੇ ਲੋਕ ਦਿਨ ਰਾਤ ਤੁਹਾਡੀਆਂ ਜੜ੍ਹਾਂ ਵੱਢਣ 'ਚ ਲੱਗੇ ਹੋਣ। ਪਰ ਉਹ ਕਹਿੰਦੇ ਆ ਨਾ ਕਿ ਜਿਹਦੀ ਬਾਂਹ ਪਰਮਾਤਮਾ ਨੇ ਫੜੀ ਹੋਵੇ ਫਿਰ ਬੰਦਾ ਉਹਨੂੰ ਕੀ ਝੁਕਾ ਲੂ। ਇਹ ਦਿਲਜੀਤ ਤੇ ਲਾਗੂ ਨਹੀਂ ਹੁੰਦਾ, ਤੁਹਾਡੇ, ਮੇਰੇ, ਸਾਡੇ ਆਲੇ ਦੁਆਲੇ ਹਰ ਬੰਦੇ ਤੇ ਲਾਗੂ ਹੁੰਦਾ।
ਸਿੱਖਣ ਨੂੰ ਕਿੰਨਾ ਕੁਝ ਮਿਲਿਆ। ਦਿਲਜੀਤ ਦੀ ਟੀਮ ਦੇ ਦੋ ਪਿਆਰੇ ਸ਼ਖਸ ਸੋਨਾਲੀ ਸਿੰਘ ਤੇ ਗੁਰਪ੍ਰਤਾਪ ਸਿੰਘ ਕੰਗ। ਚੋਟੀ ਸਰ ਕਰਨ ਵਾਸਤੇ ਪੂਰੀ ਦੁਨੀਆ ਨੂੰ ਖੁਸ਼ ਕਰਨ ਦੀ ਲੋੜ ਤਾਂ ਨਹੀਂ ਹੁੰਦੀ, ਪਰ ਦੋ ਆਪਣੇ ਜੇ ਨਾਲ ਹੋਣ, ਖੱਬੀਆਂ ਤੇ ਸੱਜੀਆਂ ਬਾਹਾਂ ਬਣ ਕੇ ਟੀਮ ਚੰਗੀ, ਸੁਹਿਰਦ, ਸੁਚੱਜੀ ਤੇ ਇਹ ਟੀਚਾ ਲੈ ਕੇ ਚੱਲਣ ਵਾਲੀ ਹੋਵੇ ਕਿ ਅਸੀਂ ਐਵਰੈਸਟ ਤੋਂ ਵੀ ਉੱਤੇ ਜਾਵਾਂਗੇ, ਤਾਂ ਫਿਰ ਸਭ ਕੁਝ ਸਰ ਕੀਤਾ ਜਾ ਸਕਦਾ ਹੈ। Hats off to Sonali and Gurpratap Singh Kang, ਜਿਨ੍ਹਾਂ ਦੀ ਅਣਥੱਕ ਮਿਹਨਤ ਕਰਕੇ ਦਿਲਜੀਤ ਦੇ ਸਾਰੇ ਕਨਸਰਟਸ ਬਹੁਤ ਵਧੀਆ ਚੰਗੇ ਤਰੀਕੇ ਦੇ ਨਾਲ ਸੰਪੂਰਨ ਹੁੰਦੇ ਨੇ। ਚੰਡੀਗੜ੍ਹ ਵਾਲਾ ਸ਼ੋਅ ਇੱਕ ਬਹੁਤ ਵੱਡਾ ਐਗਜ਼ਾਮਪਲ ਸੀ। ਦਿਲਜੀਤ ਤੋਂ ਸਿੱਖਣ ਵਾਲੀ ਗੱਲ ਇਹ ਹੈ ਕਿ ਜ਼ਿੰਦਗੀ 'ਚ ਧਾਰੋ, ਮੈਨੀਫੈਸਟ ਕਰੋ ਤੇ ਜਿਵੇਂ ਸ਼ਾਹਰੁਖ ਖਾਨ ਕਹਿੰਦਾ ਹੈ ਨਾ ਕਿ ਪੂਰੀ ਕਾਇਨਾਤ ਲੱਗ ਜਾਂਦੀ ਹੈ ਫਿਰ ਉਸ ਚੀਜ਼ ਨੂੰ ਤੁਹਾਡੇ ਤੱਕ ਪੂਰਾ ਕਰਨ ਵਾਸਤੇ ਜਾਂ ਤੁਹਾਨੂੰ ਮਿਲਾਉਣ ਵਾਸਤੇ, ਸੱਚੀ ਇਹ ਪੂਰਾ ਹੁੰਦਾ ਹੈ। ਮੈਂ ਖੁਦ ਆਪਣੇ ਨਾਲ ਵਾਪਰਦੇ ਦੇਖਿਆ, ਦਿਲਜੀਤ ਦਾ ਸ਼ੋਅ ਮੇਰੇ ਵਾਸਤੇ ਉਹਨਾਂ 'ਚੋਂ ਇੱਕ ਐਗਜ਼ਾਮਪਲ ਹੈ ਜਿੱਥੇ ਮੈਂ ਇਹ ਕਦੇ ਮੈਨੀਫੈਸਟ ਕੀਤਾ ਸੀ ਕਿ ਕਿਸੇ ਵੇਲੇ ਦਿਲਜੀਤ ਦੀ ਟੀਮ ਦੀ ਕਾਲ ਆਊਗੀ, ਮੈਨੂੰ ਜਾਣ ਦਾ ਮੌਕਾ ਮਿਲੂਗਾ। ਹੋਇਆ ਵੀ ਇਸੇ ਤਰ੍ਹਾਂ। ਲੱਖਾਂ ਦੀ ਭੀੜ, ਹਜ਼ਾਰਾਂ ਫੈਨਸ, ਪੁਲਿਸ ਮਹਿਕਮਾ, ਪੋਲੀਟੀਸ਼ੀਅਨਸ, ਜਰਨਲਿਸਟ, ਹਰ ਵਰਗ ਦੇ ਲੋਕ ਔਰ ਸਿਰਫ ਦੋ ਚਾਰ ਵਿਅਕਤੀ ਜਿਨ੍ਹਾਂ ਨੂੰ ਦਿਲਜੀਤ ਪਰਸਨਲੀ ਮਿਲਿਆ। ਮੇਰੇ ਵਾਸਤੇ ਇਹ ਕਿਸੇ ਸਨਮਾਨ ਤੋਂ ਘੱਟ ਨਹੀਂ ਸੀ। ਕਮਾਲ ਦਾ ਔਰਾ ਤੇ ਮੂੰਹ ਤੇ ਸਿਰਫ ਉਸ ਪਰਮਾਤਮਾ ਦਾ ਨਾਮ। ਜਿੰਨੀ ਦੇਰ ਮੁਲਾਕਾਤ ਹੋਈ, ਸਿਰਫ ਉਸ ਪਰਮਾਤਮਾ ਦੇ ਨਾਮ ਤੋਂ ਇਲਾਵਾ ਇਸ ਸ਼ਖਸ ਨੇ ਹੋਰ ਕੋਈ ਗੱਲ ਨਹੀਂ ਕੀਤੀ। ਹਾਂ, ਕਮੈਂਟਾਂ 'ਚ ਲੋਕਾਂ ਨੇ ਗਾਲਾਂ ਵੀ ਕੱਢਣੀਆਂ ਸ਼ੁਰੂ ਕੀਤੀਆਂ, ਪੁੱਠਾ ਵੀ ਬੋਲਿਆ, ਮੰਦਾ ਵੀ ਬੋਲਿਆ, ਪਰ ਸ਼ਾਇਦ ਇਸ ਮੁਲਾਕਾਤ ਤੋਂ ਬਾਅਦ ਇਹ ਸਿੱਖਿਆ ਕਿ ਕਮੈਂਟਾਂ ਤੋਂ ਵੱਧ ਉਹ ਲੋਕ ਸੀ ਜਿਨ੍ਹਾਂ ਨੇ ਇਹ ਲਿਖਿਆ ਕਿ ਵੀਰੇ ਤੂੰ ਨਹੀਂ ਮਿਲਿਆ, ਤੇਰੇ ਜ਼ਰੀਏ ਅਸੀਂ ਮਿਲ ਲਏ। ਅੱਜ ਏਸ਼ੀਆ ਦੇ ਸਭ ਤੋਂ ਵੱਡੇ ਆਰਟਿਸਟ Diljit Dosanjh ਨੂੰ ਦੁਨੀਆ ਦੇ ਸਭ ਤੋਂ ਵੱਡੇ ਆਰਟਿਸਟ ਬਣਨ ਦੀ ਇਸ ਪੌੜੀ ਤੇ ਹੋਰ ਕਦਮ ਦਰ ਕਦਮ ਰੱਖਦਿਆਂ ਮੈਂ Simranjotsinghmakkar ਤੇ ਮੇਰੀ ਪੂਰੀ team S M T V network, Jagpreet Singh ਔਰ ਮੇਰੇ ਤਮਾਮ ਸਾਥੀ, ਅਸੀਂ ਇਹ ਅਰਦਾਸ ਕਰਦੇ ਹਾਂ ਕਿ Diljit Dosanjh ਦੁਨੀਆ ਦਾ ਸਭ ਤੋਂ ਵੱਡਾ ਆਰਟਿਸਟ ਬਣੇ ਤੇ ਦੁਨੀਆ ਦੀ ਹਰ ਸਟੇਜ ਤੇ ਜਾ ਕੇ ਬੋਲੇ, ਪੰਜਾਬੀ ਆ ਗਏ ਓਏ।
ਸੁਣੀ ਮੁਹੱਬਤ ਉਹ ਗੁੰਮ ਹੈ।